Balkar Sidhu ਕਿੱਡੀ ਕੁ ਚੀਜ਼ ਹੈ? Balkar Sidhu ਨੂੰ ਅਸੀਂ ਐ ਵੀ ਨਹੀਂ ਬਣਾਉਣਾ ਚਾਹੁੰਦੇ। Balkar Sidhu ਉਹ ਇੱਕ ਸਧਾਰਨ ਆਦਮੀ ਹੈ, ਕਿੱਡੀ ਕੁ ਚੀਜ਼ ਹੈ ਉਹ?
ਪਰਚੇ ਜੇਲ੍ਹਾਂ ਹੁੰਦੇ ਹੀ ਰਹਿੰਦੇ ਆ, ਇਹ ਆਪਣੇ ਕੰਮ ਦਾ ਹਿੱਸਾ। ਜੇਕਰ ਅਸੀਂ ਹੁਣ ਸਰਕਾਰਾਂ ਤੇ ਨੂੰ ਸਵਾਲ ਕਰੀਏ ਤਾਂ ਸਰਕਾਰਾਂ ਨੇ ਜਿਹੋ ਜਿਹਾ ਕੁਝ ਕਰਨਾ ਹੁੰਦਾ ਉਹ ਰਿਜ਼ਲਟ ਦਿੰਦੀਆਂ ਹੀ ਆ।
ਮਨਿੰਦਰਜੀਤ ਕੋਈ ਭੱਜਿਆ ਨਹੀਂ, ਭਗੌੜਾ ਨਹੀਂ, ਮਨਿੰਦਰਜੀਤ ਆ ਸਾਡੇ ਕੋਲ ਖੜਾ ਹੈ। ਅਸੀਂ ਆਏ ਆ, ਜਿਹਦੀ ਜਿਹਦੀ ਪਹੁੰਚ ਆ ਕੇ ਇਹਨੂੰ ਫੜ ਲਓ। 3 ਸਾਲਾਂ ਦਾ ਤੁਹਾਡਾ ਜਿਹੜਾ ਸਰਕਾਰ ਦਾ ਤਜਰਬਾ ਉਹ ਕਿੱਥੇ ਕਿੱਥੇ ਖੜੋਤਾ? ਤੁਸੀਂ ਤਾਂ ਬਦਲਾਅ ਲੈ ਕੇ ਆਏ ਸੀ।
ਇਹ ਪਰਚਾ ਸਾਡੇ ਲਈ ਸਰਕਾਰ ਨੇ ਦੱਸਿਆ ਹੈ ਕਿ ਅਸੀਂ ਠੀਕ ਹੈ, ਅਸੀਂ ਸਹੀ ਰਸਤੇ ਚੱਲ ਰਹੇ ਹਾਂ, ਅਸੀਂ ਲੋਕਾਂ ਤੋਂ ਪਾਸੇ ਨਹੀਂ ਹੋਏ। ਜਿੱਦਾਂ ਅਸੀਂ ਸਰਕਾਰੀ ਸਨਮਾਨ ਲੈ ਲਿਆ ਕੋਈ ਕਿਸੇ ਡੀਸੀ ਤੋਂ, ਉਦੋਂ ਅਸੀਂ ਸੋਚਾਂਗੇ। Balkar Sidhu ਤੇ ਐਮਐਲਏ ਮੋਲਕ ਇੱਕ ਗੱਲ ਹੈ, ਇਹ ਬਹੁਤ ਪੱਕੇ ਸਾਥੀ ਹੈ। ਇਹਨਾਂ ਦੇ ਲੋਡਿੰਗ ਅਨਲੋਡਿੰਗ ਦੇ ਠੇਕੇਦਾਰ ਵੀ ਇੱਕ ਹੈ, ਜਿਨ੍ਹਾਂ ਦਾ ਰੌਲਾ ਸੀ ਚੰਦ ਭਾਣ ਦੇ ਵਿੱਚ ਗਮਦੂਰ ਸਿੰਘ ਦਾ। ਦੋਨਾਂ ਦੀ ਸਾਂਝ ਸਦਕਾ ਐਮਐਲਏ ਮੋਲਕ ਸਿੰਘ ਅਕਸਰ ਹੀ ਸਾਡੇ ਪੱਤਰਕਾਰਾਂ ਨੂੰ ਕਹਿੰਦਾ ਸੀ ਕਿ ਇਹ ਚੁੰਡੀਆਂ ਵੱਢਦਾ, ਕਿਸੇ ਦਿਨ ਕੂਹਣੀ ਵੱਜੂਗੀ ਇਹਦੇ।
ਪੱਤਰਕਾਰ ਸਾਥੀਓ ਤੇ ਆਮ ਲੋਕੋ, ਅੱਜ ਸਾਨੂੰ ਪੱਤਰਕਾਰਾਂ ਨੂੰ ਕੀ ਲੋੜ ਪੈ ਗਈ ਕਿ ਅਸੀਂ ਸੜਕਾਂ ਤੇ ਨਿਕਲੇ ਹਾਂ? ਆਮ ਤੌਰ ਤੇ ਜਿਹੜੇ ਲੋਕ ਦੁਖੀ ਹੁੰਦੇ ਆ, ਜਿਨ੍ਹਾਂ ਦੀ ਕੋਈ ਆਵਾਜ਼ ਨਹੀਂ ਸੁਣਦਾ, ਉਹ ਪੱਤਰਕਾਰਾਂ ਕੋਲੇ ਆਉਂਦੇ ਆ ਕਿ ਤੁਸੀਂ ਸਾਡੀ ਆਵਾਜ਼ ਬਣੋ। ਪਰ ਅੱਜ ਜੇ ਪੱਤਰਕਾਰਾਂ ਨੂੰ ਸੜਕਾਂ ਤੇ ਤੁਰਨਾ ਪੈ ਰਿਹਾ ਤਾਂ ਮੇਰੇ ਖਿਆਲ ਮੁਤਾਬਕ ਪੰਜਾਬ ਦੇ ਇਤਿਹਾਸ ਵਿੱਚ ਇਹ ਪਹਿਲੀ ਘਟਨਾ ਹੈ ਜਿੱਦਾਂ ਦੀ ਇਹ ਸਰਕਾਰ ਆਈ ਹੈ। ਅਸੀਂ ਲੋਕਾਂ ਦੇ ਹੱਕ ਵਿੱਚ ਜਾਂਦੇ ਹਾਂ। ਮਾਲਵਿੰਦਰ ਮਾਲੀ ਤੇ ਅਟੈਕ ਹੋਇਆ ਸੀ, ਅਸੀਂ ਉਹਦੇ ਹੱਕ ਵਿੱਚ ਗਏ। ਹੋਰਾਂ ਤੇ ਹੋਏ, ਅਸੀਂ ਉਹਦੇ ਹੱਕ ਵਿੱਚ ਗਏ। ਲੇਕਿਨ ਸਾਡੇ ਇੱਕ ਸਾਥੀ, ਨਾਮਵਰ ਸਾਥੀ ਮਨਿੰਦਰਜੀਤ ਸਿੰਘ ਸਿੱਧੂ, ਜਿਹੜੇ ਲੋਕ ਆਵਾਜ਼ ਦੇ ਸੰਚਾਲਕ ਹੈ, ਉਹਨਾਂ ਦੇ ਖਿਲਾਫ ਰਾਮਪੁਰਾ ਫੂਲ ਦੇ ਐਮਐਲਏ ਬਲਕਾਰ ਸਿੰਘ ਸਿੱਧੂ ਦੇ ਪੀਏ ਰੇਸ਼ਮ ਸਿੰਘ ਨੇ ਇੱਕ ਝੂਠਾ ਪਰਚਾ ਦਰਜ ਕਰਾਇਆ। ਉਹ ਪਰਚਾ ਜਿਹਦਾ ਕੋਈ ਸਿਰ ਪੈਰ ਹੀ ਹੈ ਨਹੀਂ। ਕਾਨੂੰਨੀ ਮਾਹਰ ਇਹ ਗੱਲ ਕਹਿੰਦੇ ਆ ਕਿ 5 ਮਿੰਟ ਨਹੀਂ ਉਹ ਐਫਆਈਆਰ ਕੱਟਦੀ ਅਦਾਲਤਾਂ ਦੇ ਵਿੱਚ ਜਾ ਕੇ, ਪਰ ਉਹਨਾਂ ਦੇ ਦਿਮਾਗ ਵਿੱਚ ਸੀ ਕਿ ਅਸੀਂ ਆਵਾਜ਼ ਦਬਾ ਦੇਵਾਂਗੇ, ਕਿਉਂਕਿ ਮਨਿੰਦਰਜੀਤ ਸਿੰਘ ਨੇ ਜਿਹੜਾ ਸਭ ਤੋਂ ਵਧੀਆ ਕੰਮ ਕੀਤਾ ਸੀ, ਉਹ ਕੀਤਾ ਸੀ ਚੰਦ ਭਾਣ ਦੇ ਵਿੱਚ ਜਿਹੜਾ ਰਫੜ ਪਿਆ ਸੀ, ਉਹਨੂੰ ਇਹਨੇ ਬਾਖੂਬੀ ਜਿਹੜਾ ਹੈਗਾ ਕਵਰ ਕੀਤਾ ਸੀ। ਇਹਦੀ ਕਵਰੇਜ ਦਾ ਨਤੀਜਾ ਹੋਇਆ ਕਿ ਸਰਕਾਰ ਨੂੰ ਪੁੱਠਪੈਰੀ ਹੋਣਾ ਪਿਆ ਔਰ ਉਹ ਜਿਹੜੇ ਸੈਂਕੜੇ ਲੋਕ ਫੜੇ ਸੀ ਜਿਨ੍ਹਾਂ ਦੇ ਖਿਲਾਫ ਐਫਆਈਆਰ ਦਰਜ ਹੋਈ ਸੀ, ਉਹਨਾਂ ਨੂੰ ਛੱਡਣਾ ਪਿਆ, ਬਿਨਾਂ ਸ਼ਰਤ ਛੱਡਣਾ ਪਿਆ। ਉਦੋਂ ਤੋਂ ਮਨਿੰਦਰਜੀਤ ਉਹਨਾਂ ਦੀ ਟਾਰਗੇਟ ਦਾ ਬਣਿਆ ਹੋਇਆ ਸੀ, ਟਾਰਗੇਟ ਬਣਿਆ ਹੋਇਆ ਸੀ ਔਰ ਇਹਦਾ ਬਦਲਾ ਲਿਆ ਉਹਨਾਂ ਨੇ ਰਾਮਪੁਰਾ ਫੂਲ ਵਿੱਚ ਦੀ। ਸਾਡੀ ਐਸਐਸਪੀ ਮੈਡਮ ਅਵਨੀਤ ਕੌਂਡਲ ਸਿਆਣੀ ਔਰਤ ਹੈ, ਬਹੁਤ ਵਧੀਆ ਅਫੀਸਰ ਹੈ, ਪਰ ਅਫਸੋਸ ਇਹ ਹੈ ਕਿ ਜਦੋਂ ਸਰਕਾਰਾਂ ਐਮਐਲਏ ਦੇ ਕਹਿਣ ਦੇ ਉੱਤੇ ਐਸਐਚਓ ਲਾਉਂਦੀਆਂ, ਡੀਐਸਪੀ ਲਾਉਂਦੇ ਆ, ਉਹ ਇਹਨਾਂ ਲੀਡਰ ਉਹ ਆਪਦੇ ਅਫਸਰਾਂ ਦੀ ਪਰਵਾਹ ਹੀ ਨਹੀਂ ਕਰਦੇ। ਉਹ ਸਿੱਧੇ ਤੌਰ ਦੇ ਉੱਤੇ ਜਾ ਕੇ ਗੁਲਾਮ ਬਣ ਜਾਂਦੇ ਆ ਐਮਐਲਏ ਦੇ, ਤੇ ਐਮਐਲਏ ਉਹਨਾਂ ਨੂੰ ਆਪਣੇ ਨਿੱਜੀ ਨੌਕਰਾਂ ਦੀ ਤਰ੍ਹਾਂ, ਸੀਰੀਆਂ ਦੀ ਤਰ੍ਹਾਂ ਵਰਤਦੇ ਆ। ਪੱਤਰਕਾਰਾਂ ਦੇ ਖਿਲਾਫ, ਲੋਕਾਂ ਦੀ ਆਵਾਜ਼ ਚੁੱਕਣ ਵਾਲੀਆਂ ਜਨਤਕ ਜਥੇਬੰਦੀਆਂ ਦੇ ਖਿਲਾਫ। ਇਹੀ ਕਾਰਨ ਹੈ ਕਿ ਮਨਿੰਦਰਜੀਤ ਦੇ ਉੱਤੇ ਐਫਆਈਆਰ ਹੋਈ। ਮਨਿੰਦਰਜੀਤ ਕੋਈ ਭੱਜਿਆ ਨਹੀਂ, ਭਗੌੜਾ ਨਹੀਂ, ਮਨਿੰਦਰਜੀਤ ਆ ਸਾਡੇ ਕੋਲ ਖੜਾ ਹੈ। ਅਸੀਂ ਆਏ ਆ, ਜਿਹਦੀ ਜਿਹਦੀ ਪਹੁੰਚ ਆ ਕੇ ਇਹਨੂੰ ਫੜ ਲਓ। ਪਰ ਜਦੋਂ ਲੋਕ ਪ੍ਰੋਟੈਕਸ਼ਨ ਦੇਣ, ਉਦੋਂ ਸਰਕਾਰਾਂ ਕੱਖ ਨਹੀਂ ਕਰ ਸਕਦੀਆਂ ਹੁੰਦੀਆਂ। ਭਗਵੰਤ ਮਾਨ ਨੂੰ ਬੇਨਤੀ ਕਰਦੇ ਆ ਕਿ ਭਗਵੰਤ ਮਾਨ ਜੀ, ਕੰਧ ਤੇ ਲਿਖਿਆ ਪੜ੍ਹ ਲਓ, 3 ਸਾਲਾਂ ਦਾ ਤੁਹਾਡਾ ਜਿਹੜਾ ਸਰਕਾਰ ਦਾ ਤਜਰਬਾ ਉਹ ਕਿੱਥੇ ਕਿਤੇ ਖੜੋਤਾ। ਤੁਸੀਂ ਤਾਂ ਬਦਲਾਅ ਲੈ ਕੇ ਆਏ ਸੀ, ਪਰ ਬਦਲਾਅ ਦੀ ਬਜਾਏ ਤੁਸੀਂ ਬਦਲਾ ਲੈ ਰਹੇ ਹੋ, ਤੇ ਬਦਲਾ ਵੀ ਉਹਨਾਂ ਤੋਂ ਲੈ ਰਹੇ ਹੋ ਜਿਹੜੇ ਲੋਕਾਂ ਦੀ ਆਵਾਜ਼ ਬਣਦੀ ਹੈ। ਅਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਮਿਲਣ ਵਾਸਤੇ ਆਏ ਸੀ, ਲੇਕਿਨ ਐਸਐਸਪੀ ਤੇ ਡਿਪਟੀ ਕਮਿਸ਼ਨਰ ਉਹ ਦੋਨੋਂ ਹੀ ਅੱਜ ਚੰਡੀਗੜ੍ਹ ਇੱਕ ਮੀਟਿੰਗ ਦੇ ਵਿੱਚ ਗਏ ਹੈ। ਇਸ ਲਈ ਅਸੀਂ ਇੱਕ ਚੇਤਾਵਨੀ ਮਾਰਚ ਕੀਤਾ ਹੈ ਬਠਿੰਡਾ ਦੇ ਪ੍ਰਸ਼ਾਸਕੀ ਕੰਪਲੈਕਸ ਵਾਸਤੇ ਕਿ ਮਨਿੰਦਰਜੀਤ ਸਾਡੇ ਨਾਲ ਹੈ, ਮਨਿੰਦਰਜੀਤ ਨੂੰ ਫੜਨਾ, ਗ੍ਰਿਫਤਾਰ ਕਰਨਾ ਅੱਜ ਕਰ ਲਓ, ਪਰ ਇਹ ਭੁੱਲ ਜਾਓ ਕਿ ਇਹਨੂੰ ਤਾਂ ਜ਼ਿੰਦਗੀ ਤੁਸੀਂ ਜੇਲ੍ਹ 'ਚ ਬੰਦ ਨਹੀਂ ਰੱਖ ਸਕਦੇ, ਥਾਣਿਆਂ 'ਚ ਬੰਦ ਨਹੀਂ ਰੱਖ ਸਕਦੇ। ਜਿਹੜੀ ਆਵਾਜ਼ ਲੋਕਾਂ ਦੀ ਆਵਾਜ਼ ਬਣ ਜੇ, ਉਹਨੂੰ ਕਦੇ ਦਬਾਇਆ ਨਹੀਂ ਜਾ ਸਕਦਾ। ਸੋ ਤੁਹਾਡਾ ਸਭ ਦਾ ਧੰਨਵਾਦ ਜਿਹੜੇ ਸਾਥੀ ਇੱਥੇ ਆਏ ਹੈ। ਇਹ ਤੋਂ ਬਾਅਦ ਪ੍ਰਬੰਧਕੀ ਕਮੇਟੀ ਦੇ ਜਿਹੜੇ ਮੈਂਬਰ ਹੈ, ਉਹਨਾਂ ਦੀ ਇੱਕ ਮੀਟਿੰਗ ਹੋਊ ਟੀਚਰ ਰੂਮ 'ਚ, ਆਪਾਂ ਉੱਥੇ ਹੀ ਜਾਵਾਂਗੇ। ਧੰਨਵਾਦ। 3 ਤਾਰੀਖ ਨੂੰ 3 ਤਾਰੀਖ ਨੂੰ ਫੈਸਲਾ ਕੀਤਾ ਜਨਤਕ ਜਥੇਬੰਦੀਆਂ ਨੇ, ਗੈਰ ਸਿਆਸੀ ਜਨਤਕ ਜਥੇਬੰਦੀਆਂ ਤੇ ਪੱਤਰਕਾਰ ਕਲੱਬਾਂ ਨੇ, ਪੱਤਰਕਾਰ ਜਥੇਬੰਦੀਆਂ ਨੇ, ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਹੋ ਗਈ, ਬਠਿੰਡਾ ਪ੍ਰੈਸ ਕਲੱਬ ਹੋ ਗਿਆ, ਭਗਤਾ ਪ੍ਰੈਸ ਕਲੱਬ ਹੋ ਗਿਆ, ਨਥਾਣਾ, ਰਾਮਪੁਰਾ ਫੂਲ, ਗੋਨਿਆਣਾ, ਇਹਨਾਂ ਕਲੱਬਾਂ ਦੇ ਜਿਹੜੇ ਹੈਗੇ ਜਿੰਨੇ ਵੀ ਪੱਤਰਕਾਰ ਸਾਥੀ ਆ, ਸਭ ਨੇ ਫੈਸਲਾ ਕੀਤਾ ਕਿ 3 ਤਾਰੀਖ ਨੂੰ ਜੇ ਉਦੋਂ ਤੱਕ ਮਨਿੰਦਰਜੀਤ ਦੇ ਖਿਲਾਫ ਦਰਜ FIR ਰੱਦ ਨਾ ਕੀਤੀ ਗਈ ਤੇ Balkar Sidhu ਦੇ ਖਿਲਾਫ ਨਵਾਂ ਪਰਚਾ ਦਰਜ ਨਾ ਕੀਤਾ ਗਿਆ, ਤਾਂ ਅਸੀਂ ਉਸ ਦਿਨ SSP ਦਫ਼ਤਰ ਦਾ ਘਿਰਾਓ ਕਰਾਂਗੇ।
3 ਤਰੀਕ ਨੂੰ
ਔਰ ਪੰਜਾਬ ਭਰ ਦੇ ਇਨਸਾਫ ਪਸੰਦ ਲੋਕਾਂ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ 3 ਤਾਰੀਖ ਨੂੰ ਹੁੰਮ ਹੁਮਾ ਕੇ ਬਠਿੰਡੇ ਪੁੱਜੋ ਔਰ ਇਹ ਜਿਹੜਾ ਲੋਕਤੰਤਰ ਨੂੰ ਬਚਾਉਣ ਵਾਲਾ ਐਕਸ਼ਨ ਹੈ, ਇਹਨੂੰ ਮਜ਼ਬੂਤ ਕਰੋ। ਅੱਜ ਲੜਾਈ ਇਕੱਲੀ ਮਨਿੰਦਰਜੀਤ ਦੀ ਨਹੀਂ, ਲੜਾਈ ਲੋਕਤੰਤਰ ਦੀ ਹੈ। ਲੋਕਤੰਤਰ ਨੂੰ ਬਚਾਉਣ ਵਾਸਤੇ ਤੇ ਤਾਨਾਸ਼ਾਹੀ ਨੂੰ ਹਰਾਉਣ ਵਾਸਤੇ ਇਹ ਐਕਸ਼ਨ ਬਹੁਤ ਜ਼ਰੂਰੀ ਹੈ। ਸੋ ਸਾਨੂੰ ਉਮੀਦ ਹੈ, ਅਸੀਂ ਆਸ ਕਰਦੇ ਹਾਂ ਕਿ ਪੰਜਾਬ ਭਰ ਦੇ ਵਿੱਚੋਂ ਸਾਨੂੰ ਸਹਿਯੋਗ ਮਿਲੂ ਔਰ ਲੋਕ ਹਿੱਤਾਂ ਨੂੰ ਪ੍ਰਣਾਈਆਂ ਹੋਈਆਂ ਜਥੇਬੰਦੀਆਂ ਤੇ ਆਮ ਲੋਕ 3 ਤਾਰੀਖ ਦੇ ਐਕਸ਼ਨ ਦੇ ਵਿੱਚ ਵੱਧ ਚੜ੍ਹ ਕੇ ਭਾਗ ਲੈਣਗੇ।
ਇੱਕ ਬਾਈਕਾਟ ਕੀਤਾ ਜਾਵੇ Balkar Sidhu ਦੀ ਕਵਰਿੰਗ ਦਾ ਵੀ, ਸਾਰੇ ਪੱਤਰਕਾਰ ਵੀ ਸਾਰੇ ਸਾਰੇ
ਉਹ ਕਰਾਂਗੇ, ਉਹ ਐਕਸ਼ਨ ਕਮੇਟੀ ਫੈਸਲਾ ਕਰੂਗੀ, ਉਹ ਐਕਸ਼ਨ ਕਮੇਟੀ ਫੈਸਲਾ ਕਰੂਗੀ। Balkar Sidhu ਕਿੱਡੀ ਕੁ ਚੀਜ਼ ਹੈ? Balkar Sidhu ਨੂੰ ਅਸੀਂ ਐਂ ਵੀ ਨਹੀਂ ਬਣਾਉਣਾ ਚਾਹੁੰਦੇ। Balkar Sidhu ਉਹ ਇੱਕ ਸਧਾਰਨ ਆਦਮੀ ਹੈ, ਕਿੱਡੀ ਕੁ ਚੀਜ਼ ਹੈ ਉਹ? ਕੱਲ੍ਹ ਤੱਕ ਤਾਂ ਇੱਥੇ ਸਾਡੇ ਅੱਗੇ ਪਿੱਛੇ ਤੁਰਿਆ ਫਿਰਦਾ ਹੁੰਦਾ ਸੀ। ਪੱਤਰਕਾਰਾਂ ਦੀ ਲੋੜ ਉਹਨੂੰ ਵੀ ਰਹਿੰਦੀ ਹੈ। ਅਸੀਂ ਉਹਨੂੰ ਕੋਈ ਬਹੁਤਾ ਮਹੱਤਵ ਨਹੀਂ ਦਿੰਦੇ, ਅਸੀਂ ਸਿਸਟਮ ਦੀ ਗੱਲ ਕਰਦੇ ਹਾਂ। ਜਿਹੜਾ ਸਿਸਟਮ ਜਿਹੜਾ ਉਹ ਲੋਕਾਂ ਦੀ ਆਵਾਜ਼ ਬੰਦ ਕਰਨਾ ਚਾਹੁੰਦਾ। ਇੱਕ ਬਲਕਾਰ ਦਾ ਬਾਈਕਾਟ ਕਰ ਦਿਆਂਗੇ, ਹੋਰ ਬਲਕਾਰ ਖੜੇ ਹੋ ਜਾਣਗੇ। ਉਹ ਬੀਬੀ ਭਰਾ ਜਾਂ ਜਿਹੜੀ, ਉਹਦਾ ਤੁਸੀਂ ਦੇਖੋ ਕੱਲ੍ਹ ਕੀ ਹੋਇਆ, ਇੱਕ ਬੰਦੇ ਨੂੰ ਸੁਸਾਈਡ ਕਰਨ ਤੱਕ ਦੀ ਗੱਲ ਕਰਨੀ ਪੈ ਗਈ। 30 ਲੱਖ ਰੁਪਇਆ ਉਹ ਦਿਖਾਈ ਜਾਂਦਾ ਵੀ ਆਹ ਦੇਖੋ ਜੀ 30 ਲੱਖ ਰੁਪਇਆ ਮੈਥੋਂ ਮੰਗਿਆ ਸੀ ਪਹਿਲਾਂ, ਦੂਜੇ ਨੇ 50 ਲੱਖ ਦਿੱਤਾ, ਟਰੱਕ ਯੂਨੀਅਨ ਦਾ ਪ੍ਰਧਾਨ ਉਹਨੂੰ ਬਣਾਤਾ। ਆਹ ਕੁਛ ਤਾਂ ਹੋ ਰਿਹਾ ਜਿਹਨੂੰ ਆਪਾਂ ਕਹਿੰਦੇ ਸੀ ਕਿ ਬਦਲਾਅ ਵਾਲੀ ਸਰਕਾਰ ਆਈ ਹੈ। ਜੇ ਆਹ ਬਦਲਾਅ ਤਾਂ ਤੋਬਾ ਇਸ ਬਦਲਾਅ ਤੋਂ।
ਭ੍ਰਿਸ਼ਟਾਚਾਰ ਦੀ ਗੱਲ ਕਰ।
ਬਿਲਕੁਲ ਜੀ, ਪਹਿਲਾਂ ਵੀ ਉੱਥੇ ਗੱਲ ਹੋਈ। ਸੋ ਸਾਰੀਆਂ ਜਥੇਬੰਦੀਆਂ, ਚਾਹੇ ਉਹ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਨੌਜਵਾਨ ਜਥੇਬੰਦੀਆਂ, ਜਿਹੜੀਆਂ ਸਟੂਡੈਂਟ ਜਥੇਬੰਦੀਆਂ, ਜਿਹੜੀਆਂ ਵਪਾਰਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਪੱਤਰਕਾਰ ਕਲੱਬ, ਸਮੁੱਚਾ ਬਠਿੰਡਾ ਪ੍ਰੈਸ ਕਲੱਬ, ਜਿਵੇਂ ਭਗਤਾ ਪ੍ਰੈਸ ਕਲੱਬ, ਰਾਮਪੁਰੇ ਤੋਂ ਸਾਥੀ ਆਏ ਆ, ਵੱਖੋ ਵੱਖਰੇ ਜੈਤੋ ਤੋਂ ਸਾਥੀ ਆਏ ਆ। ਤੁਸੀਂ ਸਾਰੇ ਖੜੇ ਹੋ, ਜਿੰਨੇ ਵੀ ਖੜੇ ਹੋ, ਸਾਰਿਆਂ ਦੇ ਸਾਥ ਸਦਕਾ। ਦੇਖੋ, ਅੱਜ ਦਾ ਮੈਂ ਪ੍ਰੋਗਰਾਮ ਦੇ ਵਿੱਚ ਇਹ ਨਹੀਂ ਸੀ ਕੋਈ ਕਿ ਮੈਂ ਅੰਡਰਗਰਾਉਂਡ ਸੀ, ਮੈਂ ਇੱਥੇ ਹੀ ਸੀ, ਪਰ ਮੈਨੂੰ ਇਹ ਸੀ ਕਿ ਚਲੋ ਜਿਹੜੇ ਸਾਥੀ ਪ੍ਰੋਗਰਾਮ ਕਰ ਰਹੇ ਉਹ ਕਰਨੇ। ਸਾਥੀਆਂ ਨੇ ਕਿਹਾ ਕਿ ਆਪਾਂ ਮਾਰਚ ਕੱਢਣਾ ਹੈ।
ਲੋਕਾਂ ਨੇ ਇਹ ਗੱਲ ਕਹੀ ਕਿ ਨਾ ਅੰਡਰਗਰਾਉਂਡ ਹੋਣਾ, ਨਾ ਲੁਕਣਾ, ਨਾ ਡਰਨਾ, ਨਾ ਪਿੱਛੇ ਹਟਣਾ। ਨਾ ਅਸੀਂ ਡਰਦੇ ਸੀ ਕੋਈ ਇਹਦੀ ਪਰਚੇ ਜਾਂ ਜੇਲ੍ਹ ਤੋਂ ਡਰਦੇ ਹਾਂ। ਪਰਚੇ ਜੇਲ੍ਹਾਂ ਹੁੰਦੇ ਹੀ ਰਹਿੰਦੇ ਆ, ਇਹ ਆਪਣੇ ਕੰਮ ਦਾ ਹਿੱਸਾ। ਜੇਕਰ ਅਸੀਂ ਹੁਣ ਸਰਕਾਰਾਂ ਦੇ ਨੂੰ ਸਵਾਲ ਕਰੀਏ ਤਾਂ ਸਰਕਾਰਾਂ ਨੇ ਜਿਹੋ ਜਿਹਾ ਕੁਝ ਕਰਨਾ ਹੁੰਦਾ ਉਹ ਰਿਜ਼ਲਟ ਦਿੰਦੀਆਂ ਹੀ ਆ। ਪਰ ਜਦੋਂ ਲੋਕ ਨਾਲ ਹੋਣ, ਜਦੋਂ ਸਾਰਾ ਤੰਤਰ ਨਾਲ ਹੋਵੇ, ਜਦੋਂ ਸਰਕਾਰ ਜਿਹੜੇ ਆ ਸਾਰੀ ਜਨਤਾ ਨਾਲ ਹੋਵੇ, ਫਿਰ ਕੋਈ ਪਰਵਾਹ ਨਹੀਂ ਹੁੰਦੀ, ਫਿਰ ਪਰਚੇ ਵੀ ਵਧੀਆ ਲੱਗਦੇ ਆ। ਬਾਕੀ ਅਸੀਂ ਇਹ ਕਰਦੇ ਹਾਂ ਕਿ ਇਹ ਪਰਚਾ ਸਾਡੇ ਲਈ ਸਰਕਾਰ ਨੇ ਦੱਸਿਆ ਹੈ ਕਿ ਅਸੀਂ ਠੀਕ ਹੈ, ਅਸੀਂ ਸਹੀ ਰਸਤੇ ਚੱਲ ਰਹੇ ਹਾਂ, ਅਸੀਂ ਲੋਕਾਂ ਤੋਂ ਪਾਸੇ ਨਹੀਂ ਹੋਏ। ਜਿੱਦਾਂ ਅਸੀਂ ਸਰਕਾਰੀ ਸਨਮਾਨ ਲੈ ਲਿਆ ਕੋਈ ਕਿਸੇ ਡੀਸੀ ਤੋਂ, ਉਦੋਂ ਅਸੀਂ ਸੋਚਾਂਗੇ ਕਿ ਉਹ ਸਾਡੇ ਲਈ ਸਨਮਾਨ ਗਲਤ ਹੈ, ਉਹ ਲੋਕਾਂ ਦੇ ਖਿਲਾਫ ਹੈ। ਇਹ ਜਿਹੜਾ ਸਨਮਾਨ ਮਿਲਿਆ ਇਹ ਲੋਕ ਸ਼ਕਤੀ ਦਾ ਸਨਮਾਨ ਹੈ ਕਿ ਲੋਕਾਂ ਦੀ ਗੱਲ ਹੋ ਰਹੀ ਸੀ, ਉਹ ਸਰਕਾਰ ਨੂੰ ਪਸੰਦ ਨਹੀਂ ਹੁੰਦੀ, ਪ੍ਰਸ਼ਾਸਨ ਨੂੰ ਪਸੰਦ ਨਹੀਂ ਹੁੰਦੀ, ਜੇ ਐਮਐਲਏ ਉਹਨਾਂ ਨੂੰ ਪਸੰਦ ਨਹੀਂ ਹੁੰਦੀ। ਇੱਕ ਮੈਂ ਹੋਰ ਦੱਸ ਦਿਆਂ ਕਿ ਇਹ ਪਰਚੇ ਦੇ ਵਿੱਚ ਇੱਥੇ Balkar Sidhu ਜੀ ਨੇ ਕਰਵਾਇਆ ਇਹ, ਉੱਥੇ ਨਾਲ ਸਾਡੇ ਜੈਤੋ ਦੇ ਐਮਐਲਏ ਮੋਹਲਕ ਸਿੰਘ ਦਾ ਹੀ ਵੱਡਾ ਹੱਥ ਹੈ। ਕਿਉਂਕਿ ਉਹ ਗੱਲ ਇਹ ਮੈਂ ਕਲੀਅਰ ਕਰ ਦੇਣੀ ਚਾਹੁੰਦਾ, ਐਮਐਲਏ ਮੋਹਲਕ ਸਿੰਘ ਪਹਿਲਾਂ ਸਰਪੰਚੀ ਮੌਕੇ ਉਹਨੇ ਧੱਕਾ ਕੀਤਾ, ਅਸੀਂ ਉਹ ਕਵਰੇਜ ਕੀਤੀ, ਕਿਸੇ ਬੰਦਿਆਂ ਨੂੰ ਟੈਂਕੀਆਂ ਤੇ ਚੜ੍ਹਨਾ ਪਿਆ, ਕਾਗਜ਼ ਰੱਦ ਕਰਾਏ, ਕਿਸੇ ਨੂੰ ਸੂਆਂ ਦੇ ਵਿੱਚ ਛਾਲਾਂ ਮਾਰਨੀਆਂ ਪਈਆਂ, 4-4 ਦਿਨ ਧਰਨੇ ਲਾਉਣੇ ਪਏ। Balkar Sidhu ਤੇ ਐਮਐਲਏ ਮੋਹਲਕ ਇੱਕ ਗੱਲ ਹੈ, ਇਹ ਬਹੁਤ ਪੱਕੇ ਸਾਥੀ ਹੈ। ਇਹਨਾਂ ਦੇ ਲੋਡਿੰਗ ਅਨਲੋਡਿੰਗ ਦੇ ਠੇਕੇਦਾਰ ਵੀ ਇੱਕ ਹੈ, ਜਿਨ੍ਹਾਂ ਦਾ ਰੌਲਾ ਸੀ ਚੰਦ ਭਾਣ ਦੇ ਵਿੱਚ ਗਮਦੂਰ ਸਿੰਘ ਦਾ, ਉਹ Balkar Sidhu ਦਾ ਵੀ ਠੇਕੇਦਾਰ ਹੈ। ਸੋ ਇਸ ਕਰਕੇ ਇਹਨਾਂ ਦੀ ਸਾਰਿਆਂ ਦੀ ਸਾਂਝ, ਇਹ ਦੋਨਾਂ ਦੀ ਸਾਂਝ ਸੀ, ਇਹ ਦੋਨਾਂ ਦੀ ਸਾਂਝ ਸਦਕਾ ਐਮਐਲਏ ਮੋਹਲਕ ਸਿੰਘ ਅਕਸਰ ਹੀ ਸਾਡੇ ਪੱਤਰਕਾਰਾਂ ਨੂੰ ਕਹਿੰਦਾ ਸੀ ਕਿ ਇਹ ਚੁੰਡੀਆਂ ਵੱਢਦਾ, ਕਿਸੇ ਦਿਨ ਕੂਹਣੀ ਵੱਜੂਗੀ ਇਹਦੇ, ਕਿਸੇ ਦਿਨ ਇਹਨੂੰ ਦੇਖਾਂਗੇ। ਸੋ ਇਹ ਉਹਨਾਂ ਦਾ ਵੀ ਇਹਦੇ 'ਚ ਵੱਡਾ ਯੋਗਦਾਨ ਹੈ, ਮੈਨੂੰ ਪਤਾ ਲੱਗਿਆ ਹੈਗਾ ਇਹ ਗੱਲ ਦਾ, ਕਿਉਂਕਿ ਹੁਣ ਵੀ ਕੱਲ੍ਹ ਵੀ ਉਹਨਾਂ ਨੇ ਇੱਕ ਸਾਥੀ ਨੂੰ ਕਿਹਾ ਕਿ ਦੇਖ ਲਿਆ ਪਰਚਾ ਹੋ ਗਿਆ। ਤਾਂ ਇਹ ਦੋਨਾਂ ਦੀ ਬਦੌਲਤ ਹੈ। ਬਾਕੀ ਸਰਕਾਰ ਨੂੰ ਲਗਾਤਾਰ ਸਵਾਲ ਸੀ ਉਹਦੀ ਹੈ। ਤੇ ਬਾਕੀ ਇਹ ਗੱਲ ਕੋਈ ਗੱਲ ਨਹੀਂ, ਲੋਕ ਨਾਲ ਹੈ, ਕੋਈ ਪਰਚੇ ਦਾ ਡਰ ਨਹੀਂ, ਕੋਈ ਜੇਲ੍ਹਾਂ ਦਾ ਡਰ ਨਹੀਂ। ਜਿਵੇਂ ਅੰਕਲ ਜੀ ਨੇ ਕਿਹਾ ਹੀ ਹੈ, ਬਖਤੌਰ ਸਿੰਘ ਢਿੱਲੋਂ ਜੀ ਨੇ ਉਹ ਸਾਰੀ ਗੱਲ ਸਪਸ਼ਟ ਕਰ ਦਿੱਤੀ ਹੈ। ਜਦੋਂ ਇਹੋ ਜਿਹੇ ਬੰਦੇ ਨਾਲ ਖੜੇ ਹੈ, ਠੀਕ ਹੈ, ਆਮ ਤੌਰ ਤੇ ਹੁੰਦਾ ਹੀ ਪੱਤਰਕਾਰ ਦੇ ਨਾਲ ਪੱਤਰਕਾਰ ਨਹੀਂ ਖੜਦਾ, ਪਰ ਮੈਨੂੰ ਲੱਗਦਾ ਕਿ ਪੰਜਾਬ ਦਾ ਕੋਈ ਪੱਤਰਕਾਰ ਹੋਣਾ ਹੀ ਨਹੀਂ। ਚਲੋ ਠੀਕ ਹੈ, ਕਿਸੇ ਦੇ ਅਦਾਰੇ ਦੀ ਮਜਬੂਰੀ ਹੋਵੇ ਉਹ ਫੋਨ ਕਰਕੇ ਹੈ। ਸਾਰੇ ਪੱਤਰਕਾਰ ਖੜੇ ਆ, ਸਾਰੇ ਪੱਤਰਕਾਰਾਂ ਨੇ ਇਹ ਨਹੀਂ ਕਿ ਇਹ ਜੂਨੀਅਰ ਹੈ, ਇਹ ਨਵਾਂ ਹੈ, ਉਹਨਾਂ ਨੇ ਸਾਰੀਆਂ ਗੱਲਾਂ ਛੱਡ ਕੇ ਸਾਥ ਦਿੱਤਾ, ਡਟ ਕੇ ਖੜੇ ਆ, ਜਥੇਬੰਦੀਆਂ ਡਟ ਕੇ ਖੜੀਆਂ, ਪੱਤਰਕਾਰਾਂ ਦੇ ਨਾਲ ਜਥੇਬੰਦੀਆਂ ਆਉਣੀਆਂ ਇਹ ਵੱਡੀ ਗੱਲ ਹੈ। ਆਮ ਤੌਰ ਤੇ ਪੱਤਰਕਾਰ ਤੇ ਇਹ ਗੱਲ ਹੁੰਦੀ ਵੀ ਸਾਰੇ ਛੱਡ ਜਾਂਦੇ, ਕਿਸੇ ਨੇ ਨਹੀਂ ਛੱਡਿਆ, ਲੋਕਾਂ ਨੇ ਆਪਦੀ ਆਵਾਜ਼ ਸਮਝ ਕੇ ਸਾਥ ਦਿੱਤਾ, ਲੋਕਾਂ ਦਾ ਧੰਨਵਾਦ ਹੈ। ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਰਵਾਂਗੇ, ਨਾ ਅਸੀਂ ਇਹ ਕਹਿਣਾ ਕਿ ਅਸੀਂ ਕਿਸੇ ਦੇ ਖਿਲਾਫ ਚੱਲਾਂਗੇ, ਨਾ ਅਸੀਂ ਉਹਨੂੰ ਐਂ ਕਰਾਂਗੇ, ਅਸੀਂ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਰਵਾਂਗੇ। ਜਦੋਂ ਲੋਕ ਜਿੱਥੇ ਸੱਦਣਗੇ, ਜਿਹੜੇ ਹਲਕੇ ਸੱਦਣਗੇ, ਜਿੱਥੇ ਲੋਕਾਂ ਦੇ ਕੋਈ ਧੱਕਾ ਹੋਊਗਾ ਉੱਥੇ ਅਸੀਂ ਖੜਾਂਗੇ। ਅਸੀਂ ਆਪਣੇ ਚੈਨਲ ਵੱਲੋਂ ਵੀ ਇਹ ਰੱਖਿਆ ਵਾ ਕਿ ਅਸੀਂ ਨਿਰਪੱਖ ਨਹੀਂ, ਲੋਕ ਪੱਖੀ ਹਾਂ। ਸਾਡਾ ਇਹ ਸਲੋਗਨ ਵੀ ਹੈ, ਅਸੀਂ ਨਿਰਪੱਖ ਨਹੀਂ ਹੋ ਸਕਦੇ। ਜੇ ਲੋਕਾਂ ਨਾਲ ਧੱਕਾ ਹੋਈ ਜਾਂਦਾ, ਸਰਕਾਰ ਕਈ ਗੱਲਾਂ 'ਚ ਭਾਵੇਂ ਸਹੀ ਵੀ ਹੋਵੇ, ਪਰ ਲੋਕਾਂ ਸਾਡੇ ਲਈ ਤਾਂ ਲੋਕ ਮਹਾਨ ਹੈ ਨਾ, ਤੇ ਲੋਕਾਂ ਦੀ ਅਸੀਂ ਗੱਲ ਕਰਨੀ ਹੈ। ਸੋ ਸਾਰਿਆਂ ਦਾ ਧੰਨਵਾਦ। ਬਾਕੀ ਜੋ ਐਕਸ਼ਨ ਕਮੇਟੀ ਫੈਸਲਾ ਲਊਗੀ ਉਹ ਅੱਗੇ ਹੋਊਗਾ ਜੀ।